ਸਾਡੇ ਵਾਸਤੇ ਤਾਂ ਹਰੀ ਮੰਦਰ ਹੈ, ਸਾਡਾ ਹਿਰਦਾ ਦਿਲ ਹੈ, ਸਾਡਾ ਸੱਚਖੰਡ ਹੈ। ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਅੰਮ੍ਰਿਤਸਰ ਸਿਫਤੀ ਦਾ ਘਰ। ਇਹ ਅੰਮ੍ਰਿਤ ਸਰੋਵਰ ਤੇ ਹਰਿਮੰਦਰ ਸਾਹਿਬ ਜਾਓ, ਮੱਥਾ ਟੇਕੋ। ਅੰਮ੍ਰਿਤ ਸਰੋਵਰ, ਉਹ ਅੰਮ੍ਰਿਤ ਸਰੋਵਰ ਤਾਂ ਹੀ ਹਰਿਮੰਦਰ ਸਾਹਿਬ ਬਣਿਆ। ਬੋਲੋ ਸਤਨਾਮ। ਉਦੋਂ ਤਾਂ ਜੇ ਅੰਮ੍ਰਿਤ ਸੀ ਤਾਂ ਹੀ ਅੰਮ੍ਰਿਤਸਰ ਬਣਿਆ, ਤਾਂ ਹੀ ਸਾਧ ਸੰਗਤ। ਉਦੋਂ ਤਾਂ ਜੇ ਮਹਾਰਾਜ ਪ੍ਰਕਾਸ਼ ਵੀ ਨਹੀਂ ਸੀ, ਜਦੋਂ ਬੀਬੀ ਸਾਧ ਸੰਗਤ ਰਜਨੀ ਦਾ ਪਤੀ ਅਰੋਗ ਹੋਇਆ, ਤੰਦਰੁਸਤ ਹੋਇਆ। ਬੋਲੋ ਸਤਨਾਮ। ਫਿਰ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ ਸਤਿਗੁਰਾਂ ਨੇ, ਤਾਂ ਹੀ ਹੋਈ, ਤਾਂ ਹੀ ਅੰਮ੍ਰਿਤਸਰ ਬਣਿਆ, ਤੇ ਤਾਂ ਹੀ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੋਏ। ਬੋਲੋ ਸਤਨਾਮ। ਤਾਂ ਹੀ 24 ਘੰਟੇ ਹਰੀ ਜਸ ਕੀਰਤਨ ਦੇ ਰੂਪ ਦੇ ਵਿੱਚ ਵੀ ਪ੍ਰਭੂ ਵਿਰਾਜਦੇ ਨੇ। ਬੋਲੋ ਸਤਨਾਮ। ਬਾਣੀ ਦੇ ਰੂਪ ਦੇ ਵਿੱਚ ਵਿਰਾਜਦੇ ਨੇ, ਕੀਰਤਨ ਦੇ ਰੂਪ ਦੇ ਵਿੱਚ ਵਿਰਾਜਦੇ ਨੇ। ਪੰਜੇ ਬਾਣੀਆਂ ਪੜ੍ਹ ਕੇ ਅੰਮ੍ਰਿਤ ਤਿਆਰ ਕਰਦਾ ਹੈ ਪੰਜ ਪਿਆਰੇ। ਫਿਰ ਜਿੱਥੇ 24 ਘੰਟੇ ਹਰੀ ਜਸ ਕੀਰਤਨ ਬਾਣੀ ਪੜ੍ਹੀ ਜਾਂਦੀ ਹੈ, ਫਿਰ ਉਹ ਪਾਣੀ ਰਹਿ ਗਿਆ। ਬੋਲੋ ਸਤਨਾਮ। ਕਿ ਉਹ ਅੰਮ੍ਰਿਤ ਨਹੀਂ ਹੈ? ਬਾਬਾ ਸ਼ਾਮ ਸਿੰਘ ਜੀ ਤੋਂ ਵੀ ਅਸੀਂ ਸਿਆਣੇ ਹੋ ਗਏ, 70 ਸਾਲ ਲਗਾਤਾਰ ਕੀਰਤਨ ਕੀਤਾ। ਬੋਲੋ ਸਤਨਾਮ। ਇੱਕ ਵੀ ਦਿਨ ਨਾਗਾ ਨਹੀਂ ਪਾਇਆ। ਜਿੱਦਨ ਅਕਾਲ ਤਖਤ ਸਾਹਿਬ ਦੀ ਚੌਂਕੀ ਨਾ ਭਰੀ ਹੋਵੇ ਤੇ ਹਰਿਮੰਦਰ ਸਾਹਿਬ ਦੀ ਦੋਵੇਂ ਟਾਈਮ ਚੌਂਕੀ ਨਾ ਭਰੀ ਹੋਵੇ ਬਾਬਾ ਜੀ ਨੇ। ਬੋਲੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਉਹਨਾਂ ਸਿੱਖਾਂ ਦੀ ਮੰਨੋਗੇ ਜਾਂ ਇਹੋ ਜਿਹੇ ਲੋਕਾਂ ਦੀ ਮੰਨੋਗੇ ਜਿਨ੍ਹਾਂ ਦੇ ਮਨ ਵਿੱਚ, ਜਿਨ੍ਹਾਂ ਨੇ 70 ਦਿਨ ਨਹੀਂ ਕਦੇ ਗੁਰਦੁਆਰੇ ਪਤਾ ਨਹੀਂ ਗਏ ਹੋਣਗੇ? ਬੋਲੋ ਸਤਨਾਮ। 70 ਸਾਲ ਕੀਰਤਨ ਕੀਤਾ ਹਰਿਮੰਦਰ ਸਾਹਿਬ ਦੇ ਵਿੱਚ। ਜਦੋਂ ਕੀਰਤਨ ਸੁਣਦੇ ਇੱਕ ਨੇ ਆਪਣੀ ਹੱਡ ਵਰਤੀ ਕਿਹਾ, ਜਦੋਂ ਬਾਬਾ ਜੀ ਕੀਰਤਨ ਕਰ ਰਹੇ ਸੀ, ਕਹਿੰਦਾ ਰਾਗ ਮੈਨੂੰ ਸਾਹਮਣੇ ਪ੍ਰਤੱਖ ਨਜ਼ਰ ਆ ਰਹੇ ਸੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਉਮਰ 125 ਸਾਲ ਦੀ ਹੋ ਗਈ ਹੈ, ਪਰੰਤੂ ਧਿਆਨ ਕਿੱਥੇ ਹੈ? ਮੰਜੀ ਤੇ ਬੈਠੇ ਹੋਏ ਵੀ 7-7 ਦਿਨ ਸਮਾਧੀ ਨਹੀਂ ਖੁੱਲਦੀ। ਬੋਲੋ ਸਤਨਾਮ। 24-24 ਘੰਟੇ ਸਮਾਧੀ ਨਹੀਂ ਖੁੱਲਦੀ। ਨੇਤਰ ਮੂੰਦ ਕੇ ਐਸੇ ਪਵਨ ਖਟ ਚੱਕਰਾਂ ਨੂੰ ਭੇਦ ਕੇ ਕੁੰਡਲੀ ਨੂੰ ਸੁਲਝਾ ਕੇ ਦਸਮ ਦਵਾਰ ਦੇ ਵਿੱਚ ਗੁਰੂ ਦੇ ਚਰਨਾਂ ਵਿੱਚ ਐਸੇ ਲਿਵਲੀਨ ਹੋ ਜਾਂਦੇ ਹਨ। 7-7 ਦਿਨ ਸਮਾਧੀ ਨਹੀਂ ਖੁੱਲਦੀ। ਸਮਾਧੀ ਖੁੱਲਦੀ ਹੈ ਤੇ ਮੰਜੀ ਤੇ ਬੈਠੇ ਨੀਚੇ ਹੱਥ ਮਾਰਦੇ ਨੇ। ਅੰਮ੍ਰਿਤ ਪ੍ਰਤੀਤ ਹੁੰਦਾ ਸੇਵਕ ਦਾ ਨਾ, ਅੰਮ੍ਰਿਤ ਨੀਚੇ ਚਲਿਆ ਗਿਆ। ਅੰਮ੍ਰਿਤ ਕਿੱਥੇ ਚਲਿਆ ਗਿਆ? ਅੰਮ੍ਰਿਤ ਨੀਚੇ ਚਲਿਆ ਗਿਆ। ਇਹ ਗੁਰੂ ਰਾਮਦਾਸ ਅੰਮ੍ਰਿਤ ਸ਼ਾਇਦ ਨੀਚੇ ਚਲਿਆ ਗਿਆ। ਮਾਨੋ ਅੰਮ੍ਰਿਤ ਸਰੋਵਰ ਦੀਆਂ ਉਹ ਪੌੜੀਆਂ ਤੇ ਬੈਠੇ ਹਨ। ਬੋਲੋ ਸਤਨਾਮ। ਤੁਸੀਂ ਉਹਨਾਂ ਸਿੱਖਾਂ ਦੀ ਮੰਨੋਗੇ, ਉਹਨਾਂ ਮਹਾਂਪੁਰਸ਼ਾਂ ਦੀ ਮੰਨੋਗੇ ਜਾਂ ਉਹਨਾਂ ਲੋਕਾਂ ਦੀ ਮੰਨੋਗੇ ਜਿਨ੍ਹਾਂ ਦੇ ਹਿਰਦੇ ਵਿੱਚ ਕੋਈ ਗੁਰੂ ਦਾ ਸ਼ਰਧਾ, ਵਿਸ਼ਵਾਸ, ਭਰੋਸਾ ਹੈ ਹੀ ਨਹੀਂ? ਬੋਲੋ ਸਤਨਾਮ।
ਜਿਨ੍ਹਾਂ ਨੇ ਕਦੇ ਜਪਜੀ ਸਾਹਿਬ ਨਹੀਂ ਪੜ੍ਹਿਆ ਹੋਊਗਾ, 70 ਦਿਨ ਨਹੀਂ ਕਦੇ ਇਹਨਾਂ ਨੇ ਕਮਾਈ ਕੀਤੀ ਨਹੀਂ, 70 ਸਾਲ ਲਗਾਤਾਰ ਇੱਕ ਦਿਨ ਵੀ ਨਾਗਾ ਪਾਉਣ ਵਾਲਾ ਹੈ ਕੋਈ ਅਜਾ ਸਿੱਖ? ਬੋਲੋ ਸਤਨਾਮ। ਇਹੋ ਜਿਹੇ ਸੇਵਕ ਚਲੇ ਆਉਂਦੇ ਹਨ ਗੁਰੂ ਰਾਮਦਾਸ ਮਹਾਰਾਜ ਦੇ ਉਹ ਸਮੇਂ ਦੇ 4-400 ਸਾਲ ਦੇ ਵਸਾਏ ਹੋਏ, ਜਿਹੜੇ ਨਾਗਾ ਨਹੀਂ ਪਾਉਂਦੇ ਗੁਰੂ ਘਰ ਦੇ ਵਿੱਚ। ਬੋਲੋ ਸਤਨਾਮ। ਭਾਵੇਂ ਉਹਨਾਂ ਦੇ ਲੜਕੀਆਂ ਦੇ ਵਿਆਹ ਹੋਏ, ਵਿਆਹਾਂ ਦੇ ਵਿੱਚ ਵੀ ਸ਼ਾਮਲ ਨਹੀਂ ਹੋਏ, ਇਥੋਂ ਤੱਕ ਦੌਰੇ ਵੀ ਪੈ ਗਏ, ਜੇ ਕਿਤੇ ਬਿਮਾਰੀ ਹੋ ਗਈ ਦਿਨ ਭਾਵੇਂ ਸਰੀਰ ਡਿੱਗੇ ਹੀ ਪਵੇ। ਬੋਲੋ ਸਤਨਾਮ। ਬੁਖਾਰ ਹੋਵੇ, ਬਿਮਾਰੀ ਹੋਵੇ, ਹੁਣ ਉਹਨਾਂ ਦੀ ਮੰਨੋਗੇ ਜਾਂ ਗੁਰੂ ਘਰ ਦੇ ਦੋਖੀਆਂ ਦੀਆਂ ਮੰਨਣੀਆਂ ਗੱਲਾਂ? ਬੋਲੋ ਸਤਨਾਮ। ਜਿਹੜੇ ਪਤਾ ਨਹੀਂ ਕਿਹੜੀਆਂ ਸਾਜ਼ਿਸ਼ਾਂ ਦੇ ਅਧੀਨ ਗੁਰੂ ਘਰ ਦੇ ਅਸਥਾਨ ਹਰਿਮੰਦਰ ਸਾਹਿਬ ਜੋ ਸਾਡੇ ਦਿਲ ਨੇ। ਬੋਲੋ ਸਤਨਾਮ। ਫਿਰ ਪੰਜੇ ਸਰੋਵਰ, ਕੀ ਉਹ ਪਾਣੀ ਨਹਾਉਣ ਵਾਸਤੇ ਹੀ ਹੈ? ਬੋਲੋ ਸਤਨਾਮ। ਇਹ ਗੁਰੂਆਂ ਨੇ ਇਸ ਵਾਸਤੇ ਸਰੋਵਰ ਬਣਾਏ ਵੀ ਹਾਂ ਨਹਾਉਣਾ ਹੀ ਹੈ, ਨਹਾਉਣ ਵਾਸਤੇ ਪਾਣੀ ਵਰਤਦੇ ਆ, ਕੱਪੜੇ ਧੋਣ ਵਾਸਤੇ ਵਰਤ ਸਕਦਾ ਕੋਈ? ਕੋਈ ਸਰੀਰ ਨੂੰ ਧੋਣ ਵਾਸਤੇ ਸਰੋਵਰ 'ਚ ਜਾਂਦਾ? ਬੋਲੋ ਸਤਨਾਮ। ਕੋਈ ਮੈਲ ਲਾਉਣ ਵਾਸਤੇ ਸਰੋਵਰ 'ਚ ਨਹੀਂ। ਨਿਰਮਲ ਹੋਏ ਕਰ ਇਸ਼ਨਾਨਾ। ਸਿੱਖ ਸੰਗਤਾਂ ਪਹਿਲਾਂ ਸਰੀਰ ਨੂੰ ਨਿਰਮਲ ਕਰਦੀਆਂ ਨੇ, ਪਵਿੱਤਰ, ਬਾਹਰ ਟੂਟੀਆਂ ਲੱਗੀਆਂ ਨੇ, ਇਸ਼ਨਾਨ ਕਰਕੇ ਫਿਰ ਅੰਮ੍ਰਿਤ ਸਰੋਵਰ ਦੇ ਵਿੱਚ ਜਾਂਦੇ। ਬੋਲੋ ਸਤਨਾਮ। ਕਿ ਉਸ ਪਾਣੀ ਨੂੰ ਕੱਪੜੇ ਧੋਣ ਵਾਸਤੇ ਵਰਤਿਆ ਜਾਂਦਾ ਹੈ? ਕਿ ਉਹ ਸਿਰਫ ਨਹਾਉਣ ਵਾਸਤੇ ਹੈ? ਕਿ ਉਹ ਪਾਣੀ ਨੂੰ ਕੋਈ ਆਮ ਵਰਤਿਆ ਜਾਂਦਾ ਹੈ? ਕਿ ਉਹ ਪਾਣੀ ਹੈ? ਬੋਲੋ ਸਤਨਾਮ। ਫਿਰ ਅੰਮ੍ਰਿਤ ਸਰ ਸਰ ਸਰੋਵਰ ਕਿਉਂ ਕਿਹਾ ਜਾਂਦਾ? ਬੋਲੋ ਸਤਨਾਮ। ਸੋ ਸਾਧ ਸੰਗਤ, ਇਹ ਸਾਰਾ ਕੁਛ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੇ ਸੰਸਾਰ ਤੇ ਕਿਰਪਾ ਕਰਨ, ਸੁਮੱਤ ਬਖਸ਼ਣ।